ਪੰਜਾਬ ਦਾ ਨਾਂ ਦਿੱਤਾ। ਮੈਂ ਅਕਸਰ ਇਹ ਗੱਲ ਕਰਦੀ ਹੁੰਦੀ ਹਾਂ ਕਿ ਪੰਜਾਬ ਸਿਰਫ ਅੱਜ ਦੀ ਰਾਜਨੀਤਿਕ ਇਕਾਈ ਹੀ ਪੰਜਾਬ ਨਹੀਂ ਹੈ। ਪੰਜਾਬ ਇੱਕ ਵੱਡਾ ਸੰਕਲਪ ਹੈ, ਇੱਕ ਵਿਸ਼ਾਲ ਸੰਕਲਪ ਹੈ ਤੇ ਇਹ ਰਾਜਨੀਤਿਕ ਹੱਦਬੰਦੀਆਂ ਤੋਂ ਉੱਪਰ ਉੱਠ ਕੇ ਜਦੋਂ ਅਸੀਂ ਪੰਜਾਬ ਬਾਰੇ ਸੋਚਦੇ ਹਾਂ ਤਾਂ ਤਾਂ ਸਾਨੂੰ ਸਮਝ ਆਉਂਦੀ ਹੈ ਕਿ ਇਸ ਦੀ ਮਿੱਟੀ ਦੇ ਵਿੱਚੋਂ ਜੋ ਜਨਮਿਆ ਹੈ, ਇਸ ਦੀ ਮਿੱਟੀ ਦੇ ਵਿੱਚੋਂ ਜੋ ਉਪਜਿਆ ਹੈ, ਉਹ ਬਾਕੀ ਸਾਰੀ ਧਰਤੀ ਨਾਲੋਂ, ਬਾਕੀ ਸਾਰੇ ਜਹਾਨ ਨਾਲੋਂ ਵੱਖਰਾ ਕਿਵੇਂ ਹੈ। ਤੇ ਇਸ ਕਿਤਾਬ ਨੂੰ ਪੜ੍ਹਦਿਆਂ ਕਈ ਬਾਤਾਂ ਸਮਝ ਆਈਆਂ ਕਿ ਇਸ ਧਰਤੀ ਤੇ ਜੋ ਜੋ ਵਾਪਰਿਆ, ਜੋ ਜੋ ਹੁੰਦਾ ਰਿਹਾ ਤੇ ਜੋ ਹੁਣ ਵੀ ਹੋ ਰਿਹਾ, ਇਹ ਕਿਤਾਬ ਬਾਤ ਪਾਉਂਦੀ ਹੈ ਉਹਨਾਂ ਸਾਰੀਆਂ ਤਲਖ ਹਕੀਕਤਾਂ ਦੀ। ਤੇ ਇੱਕ ਖੂਬਸੂਰਤੀ ਹੈ ਕਿ ਇਹਨਾਂ ਤਲਖ ਹਕੀਕਤਾਂ ਦੇ ਬਾਵਜੂਦ ਇਹ ਧਰਤੀ ਬਹੁਤ ਖੂਬਸੂਰਤ ਹੈ, ਇਹ ਜ਼ਿੰਦਗੀ ਬਹੁਤ ਖੂਬਸੂਰਤ ਹੈ, ਇੱਥੋਂ ਦੀ ਉਪਜ ਬਹੁਤ ਖੂਬਸੂਰਤ ਹੈ। ਇਸ ਕਿਤਾਬ ਨੂੰ ਪੜ੍ਹਦਿਆਂ ਕੁਝ ਸੰਕਲਪ ਮੇਰੇ ਸਾਹਮਣੇ ਆਏ। ਮੈਨੂੰ ਲੱਗਿਆ ਕਿ ਮੇਰੀ ਇਸ ਛੋਟੀ ਜਿਹੀ ਮੱਤ ਦੇ ਅਨੁਸਾਰ ਮੈਂ ਜਿੰਨਾ ਕੁ ਇਸ ਕਿਤਾਬ ਬਾਰੇ ਸਮਝ ਸਕੀ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕਵਿਤਾ ਦੀਆਂ ਬਹੁਤ ਤਹਿਆਂ ਹੁੰਦੀਆਂ ਨੇ। ਉਸੇ ਤਰ੍ਹਾਂ ਜਿਵੇਂ ਮਨੁੱਖ ਦੀਆਂ ਬਹੁਤ ਤਹਿਆਂ ਹੁੰਦੀਆਂ ਨੇ, ਮਲਟੀ ਸ਼ੇਡਸ ਹੁੰਦੇ ਆ ਇੱਕ ਮਨੁੱਖ ਦੇ ਵਿੱਚ, ਉਸੇ ਤਰ੍ਹਾਂ ਕਵਿਤਾ ਦੇ ਵਿੱਚ ਵੀ ਬਹੁਤ ਤਹਿਆਂ ਹੁੰਦੀਆਂ ਨੇ। ਤੇ ਮੈਂ ਇਹਨਾਂ ਤਹਿਆਂ ਨੂੰ ਆਪਣੀ ਸਮਝ ਮੁਤਾਬਕ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਮੇਰੇ ਨਾਲੋਂ ਵੱਖਰੇ ਵਿਚਾਰ ਰੱਖ ਸਕਦੇ ਹੋ, ਇਹ ਤੁਹਾਡੀ ਆਪਣੀ ਜਿਹੜੀ ਲਿਆਕਤ ਹੈ, ਸਮਝ ਹੈ। ਤੇ ਮੇਰੀ ਸਮਝ ਦੇ ਮੁਤਾਬਕ ਮੈਨੂੰ ਜੋ ਗੱਲਾਂ ਸਮਝ ਆਈਆਂ, ਮੈਂ ਉਹਨਾਂ ਬਾਰੇ ਇੱਥੇ ਗੱਲਬਾਤ ਕਰਾਂਗੀ। ਸਭ ਤੋਂ ਪਹਿਲਾਂ ਮੈਨੂੰ ਜੋ ਸਮਝ ਆਇਆ, ਜੋ ਗੱਲ ਮੇਰੇ ਦਿਮਾਗ ਦੇ ਵਿੱਚ ਆਈ, ਉਹ ਪੰਜਾਬ ਦਾ ਸੰਕਲਪ ਹੈ ਕਿ ਇਸ ਕਿਤਾਬ ਦੇ ਵਿੱਚੋਂ ਪੰਜਾਬ ਕਿਸ ਰੂਪ ਦੇ ਵਿੱਚ ਉੱਭਰ ਕੇ ਸਾਡੇ ਸਾਹਮਣੇ ਆਉਂਦਾ ਹੈ। ਦੂਸਰਾ ਹੈ ਰਬਾਬ ਦਾ ਸੰਕਲਪ। ਇਹ ਸਿਰਫ ਸ਼ਬਦ ਹੀ ਨਹੀਂ ਹੈ, ਸਾਡੇ ਚੇਤਨ, ਅਵਚੇਤਨ, ਅਰਧ ਚੇਤਨ ਹਰ ਇੱਕ ਪੱਖ ਤੇ ਇਹ ਤਾਰੀ ਹੈ ਇਹ ਸ਼ਬਦ। ਅਗਲਾ ਜਿਹੜਾ ਸੰਕਲਪ ਹੈ ਉਹ ਮੈਨੂੰ ਉਮੀਦ ਦਾ ਸੰਕਲਪ। ਸਾਨੂੰ ਜਦੋਂ ਅਸੀਂ ਸਾਰੇ ਪਾਸਿਓਂ ਕਈ ਵਾਰੀ ਨਿਰਾਸ਼ ਹੋ ਕੇ ਵੀ ਇੱਕ ਲੌ ਤੇ ਇਹ ਜ਼ਿਆਦਾ ਆਈ ਹੈ। ਇਸ ਦੇ ਨਾਲ ਹੀ ਮੈਨੂੰ ਇਹਨਾਂ ਕਵਿਤਾਵਾਂ 'ਚ ਨਜ਼ਰ ਆਇਆ ਅਤੀਤ ਤੇ ਵਰਤਮਾਨ ਦੇ ਵਿੱਚ ਡੋਲਦਾ ਇੱਕ ਮਨੁੱਖ। ਅਤੀਤ ਵੱਲ ਇੱਕ ਕਦਮ, ਪਰ ਉਸ ਤੋਂ ਬਾਅਦ ਇਹ ਚੀਜ਼ ਦਾ ਅਹਿਸਾਸ ਹੁੰਦਾ ਕਿ ਅਤੀਤ ਵੱਲ ਕਦਮ ਤਾਂ ਪੁੱਟਿਆ ਹੀ ਨਹੀਂ ਜਾ ਸਕਦਾ, ਕਦਮ ਤਾਂ ਵਰਤਮਾਨ ਤੋਂ ਭਵਿੱਖ ਵੱਲ ਨੂੰ ਜਾਏਗਾ।
ਦੇਖੋ ਮੈਂ ਲਾਈਵ ਚੱਲ ਪਿਆ। ਗਰੁੱਪ 'ਚ ਗਰੁੱਪ 'ਚ ਦੇਖੋ ਲਾਈਵ।
ਤੇ ਇਹ ਇੱਕ ਜਿਹੜੀ ਇਹ ਡੋਲਣ ਦੀ ਸਥਿਤੀ ਹੈ ਜਿਹੜੀ, ਉਹ ਕਈ ਕਵਿਤਾਵਾਂ ਦੇ ਵਿੱਚੋਂ ਮੈਨੂੰ ਨਜ਼ਰ ਆਈ।
ਓਕੇ ਕਰੀ।
ਤੇ ਇੱਕ ਕੁਝ ਕਵਿਤਾਵਾਂ ਦੱਸਦੀਆਂ ਨੇ ਕਿ ਜਿਹੜੀ ਆਮ ਮਨੁੱਖ ਦੀ ਜ਼ਿੰਦਗੀ ਹੈ ਉਸ ਦਾ ਖਾਲੀਪਣ।
ਸਭ ਅੰਦਰੋਂ ਭਰਪੂਰ ਹੋਣ ਦੇ ਬਾਵਜੂਦ, ਅੰਦਰੋਂ ਸੰਪੰਨ ਹੋਣ ਦੇ ਬਾਵਜੂਦ ਇੱਕ ਪਲ ਐਸਾ ਆਉਂਦਾ ਹਰ ਇੱਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਜਦੋਂ ਸਾਨੂੰ ਅਹਿਸਾਸ ਹੁੰਦਾ ਕਿ ਕੁਝ ਵੀ ਨਹੀਂ ਹੈ, ਖਾਲੀ ਹਾਂ।
ਸ਼ੇਅਰ ਕਰੀਏ ਅੱਗੇ ਗਰੁੱਪ 'ਚ।
ਇਹ ਸਾਡਾ ਜਿਹੜਾ ਇਹ ਸੋਚ ਹੈ, ਜਿਹੜਾ ਇਹ ਇੱਕ ਵੇਗ ਹੈ ਮਨ ਦਾ, ਉਹ ਵੀ ਇਹ ਉਹਦੀ ਬਾਤ ਵੀ ਇਹ ਕਵਿਤਾਵਾਂ ਪਾਉਂਦੀਆਂ ਨੇ।
ਮੇਰੇ ਪਰ ਹੈ, ਹੋਰ ਨਹੀਂ ਕਰਦੇ, ਆਪਣੇ ਗਰੁੱਪ 'ਚ, ਆਪਣੇ ਗਰੁੱਪ 'ਚ ਕਰਦੇ ਜਿਹੜੀ।
ਤੇ ਇੱਕ ਹੋਰ ਪਿਆਰੀ ਗੱਲ ਜੋ ਇਹ ਹੈ ਇਸ ਕਿਤਾਬ ਦੇ ਵਿੱਚੋਂ ਮੈਨੂੰ ਝਲਕੀ, ਉਹ ਇਸ਼ਕ ਦੇ ਵਲਵਲਿਆਂ ਦੀ ਗੱਲਬਾਤ ਕੁਝ ਕਵਿਤਾਵਾਂ ਦੇ ਵਿੱਚ ਹੋਈ। ਜਦੋਂ ਅਸੀਂ ਗੱਲ ਕਰਦੇ ਹਾਂ ਰਬਾਬ ਦੇ ਸੰਕਲਪ, ਮੇਰੇ ਖਿਆਲ ਹੈ ਕਿ ਜਿਹੜੀ ਇਹ ਕਿਤਾਬ ਹੈ ਇਸ ਦਾ ਟਾਈਟਲ ਤੂੰ ਰਬਾਬ ਛੇੜ ਤੋਂ ਹੀ ਸ਼ੁਰੂ ਕਰਾਂ ਮੈਂ। ਰਬਾਬ ਸਿਰਫ ਤੇ ਸਿਰਫ ਸਾਡੇ ਕੋਲ ਇੱਕ ਮਿਊਜ਼ਿਕ ਇੰਸਟਰੂਮੈਂਟ ਨਹੀਂ ਹੈ, ਇੱਕ ਸਾਜ਼ ਨਹੀਂ ਹੈ, ਇਹ ਸਾਡੀ ਹੋਂਦ ਹੈ ਉਦੋਂ ਤੋਂ ਲੈ ਕੇ ਜਦੋਂ ਤੋਂ ਬਾਬੇ ਨਾਨਕ ਨੇ ਸਾਨੂੰ ਇਹ ਅਹਿਸਾਸ ਕਰਾਇਆ ਕਿ ਜ਼ਿੰਦਗੀ ਜਿਹੜੀ ਹੈ ਉਹ ਇੱਕ ਵੱਖਰੀ ਕਿਸਮ ਦੀ ਚੀਜ਼ ਹੈ ਤੇ ਜੋ ਸਾਡੇ ਆਲੇ ਦੁਆਲੇ ਸਾਨੂੰ ਨਜ਼ਰ ਆ ਰਿਹਾ, ਜੋ ਸਾਨੂੰ ਕਿਤੇ ਨਾ ਕਿਤੇ ਦੱਬ ਰਿਹਾ, ਨਪੀੜ ਰਿਹਾ, ਉਸ ਦੇ ਵਿੱਚੋਂ ਇੱਕ ਵੱਖਰੇ ਤਰੀਕੇ ਦੇ ਨਾਲ, ਇੱਕ ਵੱਖਰੇ ਜ਼ਾਵੀਏ ਤੋਂ ਦੇਖ ਕੇ ਜ਼ਿੰਦਗੀ ਨੂੰ ਜਿਉਇਆ ਜਾਣਾ ਜ਼ਿਆਦਾ ਖੂਬਸੂਰਤ ਹੁੰਦਾ ਹੈ।
ਕਮੈਂਟਰੀ ਆਪਸ਼ਨ ਨਹੀਂ ਆ ਰਿਹਾ। ਮੈਂ ਕਲਿੱਕ ਕਰੀ ਆ ਗਈ। ਉਹ ਅੰਗੂਠੇ ਦੀ ਤਾਂ ਆ ਗਈ।
ਤੇ ਇਹਨਾਂ ਜਿਹੜੀਆਂ ਰਬਾਬ ਦੀਆਂ ਜਿਹੜੀਆਂ ਤਾਰਾਂ ਨੇ ਕਸੀਆਂ ਹੋਣ ਦੇ ਬਾਵਜੂਦ ਜਿਹੜਾ ਸੰਗੀਤ ਉਹਦੇ ਵਿੱਚੋਂ ਪੈਦਾ ਹੁੰਦਾ ਹੈ, ਉਹ ਜ਼ਿੰਦਗੀ ਹੈ।
ਅੰਗੂਠੇ ਤਾਂ ਆ ਗਈ, ਉਹ ਨਹੀਂ ਆ ਰਹੀ।
ਇਸ ਨਜ਼ਮ ਨੂੰ ਬੜੇ ਖੂਬਸੂਰਤ ਤਰੀਕੇ ਦੇ ਨਾਲ ਖਾਰਾ ਸਾਹਿਬ ਇੱਥੇ ਬਾਤ ਤਰੰਨੁਮ ਗਾ ਕੇ ਗਏ ਨੇ ਤੇ ਇਹਦਾ ਅਹਿਸਾਸ ਹਲੇ ਵੀ ਸਾਡੇ ਮਨਾਂ ਤੇ ਤਾਰੀ ਹੈ। ਮੈਂ ਜਿਹੜੀ ਗੱਲ ਕਰਨੀ ਹੈ ਇਸ ਦੇ ਵਿੱਚੋਂ, ਉਹ ਕਾਲੀ ਬੋਲੀ ਰਾਤ ਨੂੰ ਚਾਨਣ ਦੀ ਸੰਨ ਲਾਈਏ ਤੂੰ ਰਬਾਬ ਛੇੜ। ਇਹ ਬਹੁਤ ਖੂਬਸੂਰਤ ਗੱਲ ਮੈਨੂੰ ਲੱਗਦੀ ਹੈ ਇਸ ਸਾਰੀ ਰਚਨਾ ਦੇ ਵਿੱਚੋਂ ਕਿ ਜੋ ਨਿਰਾਸ਼ਾ ਦੀ ਕਾਲੀ ਰਾਤ ਸਾਡੇ ਆਲੇ ਦੁਆਲੇ ਪਸਰੀ ਹੈ, ਹਰ ਇੱਕ ਮਨੁੱਖ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ, ਤੁਸੀਂ ਇਸ ਤੋਂ ਮੁਨਕਰ ਨਹੀਂ ਹੋ ਸਕਦੇ, ਇਸ ਤੋਂ ਮੁਨਕਰ ਹੋਇਆ ਹੀ ਨਹੀਂ ਜਾ ਸਕਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਇਸ ਹਨੇਰੇ ਚੋਂ ਬਾਹਰ ਆਉਣ ਦੀ, ਪਰ ਫੇਰ ਵੀ ਹਨੇਰਾ ਕਈ ਮਤਲਬ ਆਪਣੀਆਂ ਜਿਵੇਂ ਕਹਿ ਦਈਏ ਵੀ ਬਾਹਾਂ ਦੇ ਨਾਲ ਸਾਨੂੰ ਜਕੜਨ ਦੀ ਕੋਸ਼ਿਸ਼ ਕਰਦਾ ਹੈ। ਪਰ ਕਵੀ ਜਦੋਂ ਇਹ ਗੱਲ ਕਰਦਾ ਕਿ ਇਸ ਰਾਤ ਨੂੰ, ਇਸ ਕਾਲੀ ਬੋਲੀ ਰਾਤ ਦੇ ਹਨੇਰੇ ਨੂੰ ਜਦੋਂ ਚਾਨਣ ਦੀ ਸੰਨ ਲਾਈਏ ਆਪਾਂ, ਤੂੰ ਰਬਾਬ ਛੇੜ, ਰਬਾਬ ਦੀ ਗੱਲ ਕਰਦੇ ਹੋਏ ਇਸ ਰਾਤ ਦੇ ਵਿੱਚ ਇੱਕ ਚਾਨਣ ਦੀ ਲੌ ਨੂੰ ਸਾਡੇ ਸਾਹਮਣੇ ਲੈ ਕੇ ਆਉਂਦਾ ਤੇ ਸਾਨੂੰ ਲੱਗਦਾ ਹੈ ਕਿ ਜਿਹੜੀ ਇਹ ਕਾਲੀ ਰਾਤ ਹੈ ਇਸ ਦੇ ਵਿੱਚੋਂ ਬਾਹਰ ਨਿਕਲਣਾ ਕੋਈ ਔਖਾ ਨਹੀਂ ਹੈ ਜੇ ਇਸ ਨੂੰ ਚਾਨਣ ਦੀ ਸੰਨ ਲਾ ਲਈ ਜਾਵੇ।
ਦੂਸਰੀ ਗੱਲ ਉਹ ਇਸ ਇਸੇ ਸ਼ਬਦ ਦੇ ਨਾਲ ਇਸ ਕਿਤਾਬ ਦੇ ਵਿੱਚ ਕਰਦੇ ਨੇ, ਉੱਠ ਸੁੱਤਿਆ ਮਰਦਾਨਿਆਂ ਫਿਰ ਰਬਾਬ ਵਜਾ। ਰਬਾਬ ਟਾਈਟਲ ਦੇ ਨਾਲ ਹੀ ਇਹ ਕਵਿਤਾ ਉਹ ਗੱਲ ਕਰਦੇ ਨੇ ਕਿ ਉੱਠ ਸੁੱਤਿਆ ਮਰਦਾਨਿਆਂ ਫਿਰ ਰਬਾਬ ਵਜਾ, ਪਈ ਸੁੱਤੀ ਨਸਲ ਪੰਜਾਬ ਦੀ ਚਿੱਟਾ ਕਾਲਾ ਖਾ। ਕਵਿਤਾ ਸ਼ੁਰੂ ਹੋ ਰਹੀ ਹੈ ਉੱਥੋਂ ਜਿੱਥੋਂ ਅਸੀਂ ਗੱਲ ਕਰਨਗੇ ਇਹ ਕਾਲੀ ਬੋਲੀ ਰਾਤ ਜਿਹੜੀ ਆ ਉਸਨੂੰ ਚਾਨਣ ਦੀ ਸੰਨ ਲਾਈਏ, ਰਬਾਬ ਛੇੜੀਏ, ਇਸ ਜ਼ਿੰਦਗੀ ਦੇ ਗੀਤ ਨੂੰ ਗਾਈਏ। ਉਸ ਦੇ ਨਾਲ ਜਦੋਂ ਇਹ ਗੱਲ ਹੁੰਦੀ ਹੈ ਕਿ ਅੱਜ ਪੰਜਾਬ ਦੇ ਜੋ ਹਾਲਾਤ ਨੇ, ਉਹ ਪੰਜਾਬ ਜਿਹੜਾ ਸੰਤਾਲੀ ਦੇ ਵਿੱਚ ਵੰਡਿਆ ਗਿਆ, ਉਹ ਪੰਜਾਬ ਜਿਸਨੇ ਚੁਰਾਸੀ ਨੂੰ ਝੱਲਿਆ, ਉਹ ਪੰਜਾਬ ਜਿਸਨੇ ਅੱਤਵਾਦ ਦਾ, ਦਹਿਸ਼ਤਗਰਦੀ ਦਾ, ਤੁਸੀਂ ਕੋਈ ਵੀ ਸ਼ਬਦ ਇਸ ਲਈ ਵਰਤ ਲਓ, ਪਰ ਇਹਦੇ ਜਿਹੜੀਆਂ ਤਹਿਆਂ ਨੇ, ਜਿਹੜੀਆਂ ਸਫਾਂ ਨੇ, ਉਹ ਬਹੁਤ ਪਕੜ ਦੇ ਵਿੱਚ ਨਾ ਆਉਣ ਵਾਲੀਆਂ ਨੇ ਬਹੁਤ ਕੋਸ਼ਿਸ਼ ਦੇ ਬਾਵਜੂਦ। ਤੇ ਉਸ ਤੋਂ ਬਾਅਦ ਹਜੇ ਪੈਰਾਂ ਸਿਰ ਅਸੀਂ ਹੋਏ ਵੀ ਨਹੀਂ ਹਾਂ। ਮੈਂ ਨਕਸਲਵਾੜੀ ਲਹਿਰ ਦੀ ਗੱਲ ਕਰਨਾ ਜਿਹੜਾ ਉਹ ਉਹ ਰਹਿ ਗਿਆ ਇੱਥੋਂ। ਤੇ ਨਾਲ ਹੀ ਜਿਹੜੀ ਅੱਜ ਜੇ ਅਸੀਂ ਸਾਰੇ ਕਾਸੇ ਤੋਂ ਬਾਹਰ ਆ ਕੇ ਪੈਰਾਂ ਸਿਰ ਹੋਏ ਹਾਂ ਤਾਂ ਇਹ ਚਿੱਟੇ ਦੀ ਜਿਹੜੀ ਕਾਲੀ ਹਨੇਰੀ ਹੈ ਉਹ ਫੇਰ ਸਾਡੇ ਦਰਪੇਸ਼ ਹੈ। ਤੇ ਇਹ ਕਿਤਾਬ, ਇਹ ਰਚਨਾਵਾਂ ਜਿਹੜੀਆਂ ਨੇ ਉਹ ਸਾਨੂੰ ਕਿਤੇ ਨਾ ਕਿਤੇ ਹਲੂਣਾ ਦਿੰਦੀਆਂ ਨੇ ਕਿ ਜਿਹੜੀ ਇਹ ਪੰਜਾਬ ਦੀ ਜਿਹੜੀ ਨਸਲ ਚਿੱਟੇ ਕਾਲੇ ਦੀ ਗਫਲਤ ਦੇ ਵਿੱਚ ਸੁੱਤੀ ਪਈ ਹੈ, ਇਸ ਨੂੰ ਜਗਾਉਣ ਦੇ ਲਈ ਵੀ ਰਬਾਬ ਦੀ ਧੁਨ ਦੀ ਲੋੜ ਹੈ। ਤੇ ਉੱਠ ਕੋਈ ਰਬਾਬ ਵਜਾ, ਕਿਸੇ ਰਬਾਬ ਦਾ ਸੰਗੀਤ ਛੇੜ, ਤਾਂ ਕਿ ਅਸੀਂ ਇਸ ਦੇ ਵਿੱਚੋਂ ਬਾਹਰ ਆਈਏ। ਇੱਕ ਹੋਰ ਗੱਲ ਕਰਦੇ ਨੇ ਕਿ ਇਸ ਸੋਗਮਈ ਮਾਹੌਲ 'ਚ ਯਾਰੋ ਕੋਈ ਤਾਂ ਰਬਾਬ ਛੇੜੋ, ਸਮੇਂ ਦੇ ਵਾਰਸੋ, ਕਵਿਤਾ ਦੇ ਵਿੱਚ ਇਹ ਗੱਲ ਹੁੰਦੀ ਹੈ। ਮਤਲਬ ਕਿ ਕਵੀ ਆਪਣੀ ਜ਼ਿੰਮੇਵਾਰੀ ਦੇ ਨਾਲ ਨਾਲ ਸਾਡੀ ਵੀ ਇਹ ਇੱਕ ਸਾਡੇ ਤੇ ਵੀ ਜ਼ਿੰਮੇਵਾਰੀ ਹੈ ਕਿ ਕੋਈ ਤਾਂ ਇਸ ਰਬਾਬ ਨੂੰ ਛੇੜੇ ਕਿ ਜਿਹੜੇ ਪੰਜਾਬ ਦੇ ਹਾਲਾਤ ਨੇ, ਸਾਡੀ ਧਰਤ ਦੇ ਜੋ ਹਾਲਾਤ ਨੇ, ਉਹਨਾਂ ਨੂੰ ਅਸੀਂ ਬਿਹਤਰ ਬਣਾ ਸਕੀਏ, ਕਿਉਂਕਿ ਇਹ ਜ਼ਿੰਦਗੀ ਦੇ ਇੱਕ ਗਤੀਮਾਨ ਇਸ ਵਰਤਾਰੇ ਦੇ ਵਿੱਚ ਇਹ ਤਾਂ ਹੋ ਨਹੀਂ ਸਕਦਾ ਕਿ ਕਿਸੇ ਵੀ ਵਕਤ ਸਾਨੂੰ ਹਨੇਰੇ ਦਾ ਸਾਹਮਣਾ ਨਾ ਕਰਨਾ ਪਵੇ। ਇਹ ਜਿਹੜਾ ਹਨੇਰਾ ਹੈ, ਇਸ ਚੋਂ ਬਾਹਰ ਆਉਣ ਦੇ ਲਈ ਕਵੀ ਸਾਨੂੰ ਕਹਿੰਦਾ ਹੈ ਕਿ ਕੋਈ ਤਾਂ ਰਬਾਬ ਛੇੜੋ ਜਿਹੜਾ ਇਸ ਮਾਹੌਲ ਦੇ ਵਿੱਚੋਂ, ਇਸ ਸੋਗਮਈ ਮਾਹੌਲ ਦੇ ਵਿੱਚੋਂ ਜੋ ਸੰਗੀਤ ਸਾਨੂੰ ਬਾਹਰ ਲੈ ਕੇ ਆਵੇ। ਦੂਸਰਾ ਸੰਕਲਪ ਜੋ ਇਸ ਕਵਿਤਾ ਦੇ ਵਿੱਚੋਂ ਮੈਨੂੰ ਨਜ਼ਰ ਆਇਆ ਉਹ ਸੀ ਖਾਲੀ ਆਦਮੀ ਦੇ ਖਾਲੀਪਣ ਦਾ ਸੰਕਲਪ। ਇੱਕ ਖਾਲੀ ਖਾਲੀ ਕਵਿਤਾ, ਮੈਂ ਇਹ ਛੋਟੀ ਕਵਿਤਾ ਹੈ, ਮੈਂ ਇਹਨੂੰ ਉਚਾਰਨਾ ਚਾਹਾਂਗੀ ਇੱਥੇ। ਅੱਜ ਜਦੋਂ ਮੈਂ ਘਰੋਂ ਤੁਰਿਆ ਤਾਂ ਭਰਿਆ ਭਰਿਆ ਸੀ, ਤੇ ਜਦ ਘਰ ਪਰਤਿਆ ਤਾਂ ਖਾਲੀ ਖਾਲੀ ਜਿਹਾ। ਨਾ ਘਰੋਂ ਤੁਰਨ ਲੱਗਿਆਂ ਕੋਲ ਸੀ ਕੁਝ ਤੇ ਨਾ ਹੀ ਮੁੜਨ ਵੇਲੇ, ਪਰ ਮੈਂ ਜ਼ਿੰਦਗੀ ਦਾ ਇੱਕ ਦਿਨ ਜ਼ਰੂਰ ਗੁਆ ਆਇਆ ਹਾਂ, ਭਰੇ ਹੋਣ ਦਾ ਤੇ ਫਿਰ ਖਾਲੀ ਹੋਣ ਦਾ ਇੱਕ ਅਧੂਰਾ ਜਿਹਾ ਅਹਿਸਾਸ ਲੈ ਕੇ। ਕਿਤੇ ਨਾ ਕਿਤੇ ਇੱਕ ਅਸਤਿਤਵਵਾਦ ਦੀ ਗੱਲ ਜੇ ਲੰਬਾ ਹੋ ਜਾਏਗਾ ਇਹਦੇ ਬਾਰੇ ਗੱਲ ਕਰਨਾ ਕਿ ਨੀਤਸ਼ੇ ਹੋਰਾਂ ਵੱਲ ਜਦੋਂ ਆਪਾਂ ਤੁਰੀਏ ਤਾਂ ਇਹ ਅਹਿਸਾਸ ਸਭ ਕੁਝ ਹੋਣ ਦੇ ਬਾਵਜੂਦ ਕਦੇ ਕਦੇ ਇਹ ਲੱਗਦਾ ਕਿ ਕੁਝ ਵੀ ਨਹੀਂ, ਕਦੇ ਕਦੇ ਕੁਝ ਵੀ ਨਾ ਹੋਣ ਦੇ ਬਾਵਜੂਦ ਇਹ ਲੱਗਦਾ ਕਿ ਅੰਦਰ ਭਰਪੂਰਤਾ ਹੈ। ਸੋ ਇਸ ਪਲ ਨੂੰ ਪਕੜਨ ਦੀ ਕੋਸ਼ਿਸ਼ ਕਵੀ ਨੇ ਜਿਹੜੀ ਕੀਤੀ ਹੈ, ਉਹ ਲੈ ਕੇ ਜਾਂਦੀ ਹੈ ਇਸ ਪਾਸੇ ਕਿ ਜਿਹੜਾ ਜਿਹੜਾ ਸਾਡਾ ਅੰਤਰ ਮਨ ਹੈ, ਉਹਦੇ ਵਿੱਚੋਂ ਸਾਨੂੰ ਇਹ ਦੋਨੋਂ ਅਹਿਸਾਸ ਪੈਰਲਲ ਹੀ ਸਾਡੇ ਅੰਦਰ ਚੱਲਦੇ ਰਹਿੰਦੇ ਨੇ। ਨਾ ਘਰੋਂ ਤੁਰਨ ਲੱਗਿਆਂ ਕੁਝ ਕੋਲ ਸੀ, ਭਰਿਆ ਭਰਿਆ, ਤੇ ਜਦੋਂ ਮੈਂ ਹੁਣ ਵਾਪਸ ਆਇਆ ਖਾਲੀਪਣ ਹੈ, ਕੀ ਖਾਲੀਪਣ ਹੈ ਨਹੀਂ ਸਮਝ ਆਉਂਦੀ। ਤੇ ਇਹੀ ਨਾ ਸਮਝ ਆਉਣ ਦੀ ਜਿਹੜੀ ਗੱਲ ਹੈ ਜੋ ਸਾਡੇ ਅੰਦਰ ਚੱਲਦੀ ਹੈ, ਇਹ ਪਹਿਲੀ ਕਵਿਤਾ ਦੇਖਦਿਆਂ ਪਹਿਲਾ ਹੀ ਬੰਦ ਜਦੋਂ ਸਾਹਮਣੇ ਆਇਆ ਕਿ ਚੁੱਲ੍ਹੇ ਵਿਹੜਿਆਂ ਤੇ ਛੱਤਾਂ ਉੱਤੇ ਘਾਹ ਉੱਗਿਆ, ਕਿੰਨਾ ਹਰਿਆ ਪੰਜਾਬ ਮੇਰਾ। ਕਿੰਨਾ ਇਹ ਸ਼ਬਦ ਜਿਹੜੇ ਨੇ ਪੰਜਾਬ ਦੇ ਹਰੇ ਭਰੇ ਹੋਣ ਦਾ ਜਿਹੜਾ ਸੰਕਲਪ ਹੈ, ਉਹ ਇੱਕ ਮਨ ਨੂੰ ਟੁੰਬਣ ਵਾਲਾ, ਖੁਸ਼ੀ ਦੇਣ ਵਾਲਾ, ਰੂਹ ਨੂੰ ਸਕੂਨ ਦੇਣ ਵਾਲਾ ਸੰਕਲਪ ਹੈ। ਪਰ ਜਦੋਂ ਅਸੀਂ ਗੱਲ ਕਰਦੇ ਕਿ ਇਹ ਇਹੀ ਘਾਹ, ਇਹੀ ਹਰਿਆਲੀ ਜੇ ਚੁੱਲ੍ਹਿਆਂ ਦੇ ਵਿੱਚ ਉੱਗੀ ਹੈ, ਛੱਤਾਂ ਤੇ ਉੱਗੀ ਹੈ, ਤੇ ਕੰਬਣੀ ਛੇੜਦੀ। ਪੰਜਾਬ ਦੀ ਹਰਿਆਲੀ ਦੀ ਬਾਤ ਕਵੀ ਨੇ ਜਿਹੜੇ ਤਰੀਕੇ ਨਾਲ ਪਾਈ ਹੈ ਤੇ ਸੱਚਮੁੱਚ ਸੁੰਨ ਹੁੰਦਾ ਹੈ ਅੰਦਰੋਂ ਇਹ ਸੋਚ ਕੇ ਕਿ ਪੰਜਾਬ ਦੀ ਜਿਹੜੀ ਹਰਿਆਲੀ ਹੈ ਉਹ ਕਿਹੜੇ ਪਾਸੇ ਨੂੰ ਤੁਰ ਪਈ ਹੈ, ਕਿਸ ਪਾਸੇ ਨੂੰ ਜਿਹੜਾ ਇਹ ਪੰਜਾਬ ਹੈ ਉਸ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਮੈਂ ਤੁਰ ਤੁਰ ਪਿਆ ਹੈ ਨਹੀਂ ਕਹੂੰਗੀ, ਲੈ ਕੇ ਜਾਇਆ ਜਾ ਰਿਹਾ ਹੈ। ਤੇ ਇਹ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜੇ ਰੌਸ਼ਨ ਦਿਮਾਗ ਇੱਥੇ ਜੁੜ ਕੇ ਬੈਠੇ ਨੇ ਤਾਂ ਅਸੀਂ ਇਸ ਪਾਸੇ ਨੂੰ ਤੁਰੀਏ ਤੇ ਇਹ ਹਰਿਆਲੀ ਜਿੱਥੇ ਹੋਣੀ ਚਾਹੀਦੀ ਹੈ ਉੱਥੇ ਹੋਵੇ। ਇੱਕ ਕਵਿਤਾ ਦੇ ਵਿੱਚ ਕਵੀ ਜਦੋਂ ਗੱਲ ਕਰਦਾ ਕਿ ਮੈਨੂੰ ਤੇਰੇ ਖੰਭਾਂ ਦੀ ਲੋੜ ਨਹੀਂ, ਤੂੰ ਮੇਰੇ ਪੈਰਾਂ ਦਾ ਸਫ਼ਰ ਮੋੜ ਦੇ, ਮੇਰੇ ਸੁਪਨਿਆਂ ਦਾ ਰੰਗਲਾ ਖੁਆਬ ਮੋੜ ਦੇ, ਮੈਨੂੰ ਮੇਰਾ ਪੰਜਾਬ ਮੋੜ ਦੇ। ਉਹ ਪੰਜਾਬ ਜਿਸ ਨੂੰ ਇੱਥੋਂ ਦੇ ਬਾਸ਼ਿੰਦਿਆਂ ਨੇ ਕੁਦਰਤ ਦੇ ਨਾਲ ਇੱਕ ਮਿੱਕ ਹੋ ਕੇ ਵਸਾਇਆ, ਇਸ ਦੇ ਸਾਹਮਣੇ ਹਿੱਕ ਡਾ ਕੇ ਵੀ ਵਸਾਇਆ। ਉਹ ਪੰਜਾਬ ਜਦੋਂ ਕੋਈ ਹੋਰ ਸਾਡੇ ਹੱਥਾਂ ਚੋਂ ਲੈ ਕੇ ਜਾ ਰਿਹਾ ਹੈ ਤਾਂ ਸਾਡਾ ਪੰਜਾਬ ਸਾਡੇ ਹੱਥਾਂ ਚੋਂ ਕਿਣਕਾ ਕਿਣਕਾ ਹੋ ਕੇ ਕਿਰ ਰਿਹਾ ਹੈ। ਤਾਂ ਕਵੀ ਜਿਹੜਾ ਹੈ ਉਹ ਵਾਸਤਾ ਪਾ ਰਿਹਾ ਹੈ। ਇਹ ਵੀ ਸਮਝ ਨਹੀਂ ਆਉਂਦੀ ਕਿ ਇਹ ਵਾਸਤਾ ਕਿਸ ਦੇ ਸਾਹਮਣੇ ਪਾਇਆ ਜਾਵੇ।
ਇਹ ਮੈਨੂੰ ਇਹ ਅਹਿਸਾਸ ਹੁੰਦਾ ਕਿ ਇਹ ਵਾਸਤਾ ਸਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਅਸੀਂ ਇਸ ਚੀਜ਼ ਦੇ ਅਹਿਸਾਸ ਨੂੰ ਆਪਣੇ ਅੰਦਰ ਪੈਦਾ ਕਰੀਏ ਕਿ ਜਿਹੜਾ ਪੰਜਾਬ ਹੈ, ਇਹ ਜਿਸ ਤਰ੍ਹਾਂ ਰੇਤ ਵਾਂਗੂ ਸਾਡੀ ਮੁੱਠੀ ਚੋਂ ਕਿਰ ਰਿਹਾ ਹੈ, ਇਹ ਸਾਡੇ ਕੋਲ ਵਾਪਸ ਆਵੇ, ਅਸੀਂ ਇਸ ਨੂੰ ਸਾਂਭੀਏ। ਤੇ ਇਹ ਪੰਜਾਬ ਮੁੜਵਾਉਣ ਦੀ ਆਵਾਜ਼ ਕਿਸੇ ਹੋਰ ਨੂੰ ਨਹੀਂ ਮਾਰੀ ਜਾ ਰਹੀ, ਇਹ ਆਵਾਜ਼ ਆਪਣੇ ਆਪ ਨੂੰ ਮਾਰੀ ਗਈ ਆਵਾਜ਼ ਹੈ ਕਿ ਅਸੀਂ ਇਸ ਪੰਜਾਬ ਨੂੰ ਮੋੜ ਕੇ ਉਸੇ ਤਰ੍ਹਾਂ ਦਾ ਪੰਜਾਬ ਬਣਾਈਏ ਜਿਸ ਤਰ੍ਹਾਂ ਦਾ ਇਹ ਪੰਜਾਬ ਹੈ। ਇੱਕ ਕਵਿਤਾ ਦੇ ਵਿੱਚ ਕਵੀ ਗੱਲ ਕਰਦਾ ਕਿ ਮੈਂ ਲੁੱਟੇ ਕੁੱਟੇ ਤੇ ਟੁੱਟੇ ਹੋਏ ਪੰਜਾਬ ਦੀ ਗੱਲ ਕਰਦਾ ਹਾਂ। ਇਹ ਇਹ ਲੰਬੀ ਕਵਿਤਾ ਦੇ ਵਿੱਚ ਇਹ ਜਿਹੜੀ ਬਾਤ ਪਾ ਰਿਹਾ ਹੈ ਪੰਜਾਬ ਦੀ, ਉਹਦੇ ਵਿੱਚ ਜਦੋਂ ਕਵੀ ਗੱਲ ਕਰਦਾ ਕਿ ਨਾ ਮਾਈ ਹੀਰ ਦੀ ਕਬਰ ਦੇ ਹੋ ਸਕਣੇ ਨੇ ਦਰਸ਼ਨ, ਨਾ ਵਾਰਸ ਦੀ ਦਰਗਾਹ ਤੇ ਕਰ ਸਕਣਾ ਸਿਜਦਾ। ਇੱਕ ਸੰਵੇਦਨਸ਼ੀਲ ਮਨ ਜਦੋਂ ਇਹ ਅਹਿਸਾਸ ਕਰਦਾ ਹੈ ਇਹਨਾਂ ਸ਼ਬਦਾਂ ਨੂੰ ਪੜ੍ਹਦਾ ਹੋਇਆ ਕਿ ਸਾਡਾ ਇੱਕ ਹਿੱਸਾ ਸਾਡੇ ਤੋਂ ਕੱਟ ਕੇ ਵੱਖਰਾ ਹੋ ਚੁੱਕਿਆ ਤੇ ਸਾਡੇ ਹੀ ਹਿੱਸੇ ਤੱਕ ਸਾਡੀ ਪਹੁੰਚ ਨਹੀਂ, ਤੇ ਜਿਹਦੇ ਲਈ ਅਸੀਂ ਕਿਤੇ ਵੀ ਜ਼ਿੰਮੇਵਾਰ ਨਹੀਂ ਹਾਂ, ਫਿਰ ਇਹ ਇਹ ਜ਼ਿੰਮੇਵਾਰੀਆਂ ਕਿਸੇ ਨੇ ਆਪਣੇ ਆਪ ਆਪਣੇ ਕੋਲ ਲੈ ਲਈਆਂ ਕਿ ਸਾਡੀ ਸਾਡੇ ਸਾਡੇ ਆਪਣੇ ਹਿੱਸੇ ਨੂੰ ਇਸ ਤਰ੍ਹਾਂ ਕੱਟ ਕੇ ਸਾਡੇ ਤੋਂ ਅਲੱਗ ਕਰ ਦੇਵੇ ਤੇ ਉਹ ਉਹ ਸਾਡੀ ਪਹੁੰਚ 'ਚ ਵੀ ਨਾ ਰਹੇ। ਕਿੰਨੇ ਅਜੀਬ ਕਿਸਮ ਨਾਲ ਇਹ ਕਵਿਤਾ ਜਿਹੜੀ ਹੈ ਉਹ ਸਾਨੂੰ ਇਹ ਇਹ ਚੀਜ਼ ਦਾ ਅਹਿਸਾਸ ਕਰਾਉਂਦੀ ਹੈ ਕਿ ਨਾ ਲਾਹੌਰ ਤੱਤੀ ਤਵੀ ਤੇ ਬੈਠੀ ਮਾਰ ਸਕੀ ਮਨੁੱਖਤਾ, ਨਾ ਚਾਂਦਨੀ ਚੌਕ 'ਚ ਧਰਮ ਹੀ ਮੋਇਆ, ਸਰਹੰਦ ਦੀਆਂ ਕੰਧਾਂ 'ਚ ਚਿਣ ਕੇ ਮਾਸੂਮੀਅਤ ਨਾ ਰੋਈ। ਅਸੀਂ ਇੰਨੀਆਂ ਵੱਡੀਆਂ ਜਿਹੜੀਆਂ ਗੱਲਾਂ ਨੇ ਸਹਿ ਲਈਆਂ, ਸਾਡੇ ਪੁਰਖਿਆਂ ਨੇ ਇੰਨੀਆਂ ਵੱਡੀਆਂ ਗੱਲਾਂ ਸਹਿ ਲਈਆਂ ਨੇ, ਪਰ ਫਿਰ ਵੀ ਇੱਕ ਜਿਹੜਾ ਸਾਡੀ ਆਪਣੀ ਹੀ ਹਿੱਸੇ ਤੱਕ ਸਾਡੀ ਪਹੁੰਚ ਦਾ ਨਾ ਹੋਣਾ ਤਾਂ ਇੱਕ ਵੱਡਾ ਸਵਾਲ ਬਣ ਕੇ ਸਾਡੇ ਸਾਹਮਣੇ ਆਉਂਦਾ, ਤੇ ਇਸ ਸਵਾਲ ਨੂੰ ਮੁਖਾਤਿਬ ਹੋਣਾ ਸਾਨੂੰ ਪਏਗਾ, ਹਰ ਹਾਲਤ ਦੇ ਵਿੱਚ ਪਏਗਾ। ਇਹਦੇ ਵਿੱਚ ਜਦੋਂ ਕਵੀ ਗੱਲ ਕਰਦਾ ਕਿ ਸੁਣਿਆ ਸੀ ਕਦੇ ਪਾਣੀ ਨਹੀਂ ਪੀਂਦੇ ਸਿਆਸਤਦਾਨ, ਪੀਂਦੇ ਨੇ ਮਨੁੱਖਤਾ ਦਾ ਲਹੂ। ਇਹ ਤਿੱਖੇ ਸ਼ਬਦ ਜਿਹੜੇ ਨੇ ਉਹ ਇਹ ਅਹਿਸਾਸ ਕਰਾਉਣ ਲਈ ਕਾਫੀ ਨੇ ਕਿ ਜਿਹੜਾ ਕਵੀ ਦਾ ਮਨ ਹੈ ਉਹ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਤੋਂ ਚੇਤਨ ਹੈ ਕਿ ਜਿਹੜਾ ਇਹ ਸਿਆਸਤਦਾਨ ਹੈ ਪਾਣੀ ਨਹੀਂ ਪੀਂਦੇ, ਇਹ ਮਨੁੱਖਤਾ ਦਾ ਲਹੂ ਪੀਂਦੇ ਨੇ। ਤੇ ਇਹ ਇਹ ਚੇਤਨਤਾ ਦੀ ਚੇਟਕ ਕਵੀ ਸਾਡੇ ਤੱਕ ਵੀ ਲੈ ਕੇ ਆਉਣਾ ਚਾਹੁੰਦਾ ਹੈ। ਦਿਲ ਬੜਾ ਰੋਇਆ ਪੰਜਾਬ ਵੇਖ ਕੇ, ਇਹ ਕਵਿਤਾ ਜਿਹੜੀ ਹੈ ਇਹਦੇ ਵਿੱਚ ਵੀ ਕਵੀ ਦੀ ਇਹੀ ਜਿਹੜੀ ਇੱਕ ਸੰਵੇਦਨਾ ਹੈ ਉਹ ਸਾਡੇ ਸਾਹਮਣੇ ਆਉਂਦੀ ਹੈ ਕਿ ਹਵਾ ਪਾਣੀ ਤੇ ਜ਼ਮੀਨ ਖਾ ਗਏ ਬੱਦਲ ਵੇਚ ਕੇ, ਦਿਲ ਬੜਾ ਰੋਇਆ ਪੰਜਾਬ ਵੇਖ ਕੇ। ਉਹ ਪੰਜਾਬ ਜਿਸ ਦਾ ਜਿਸ ਦੀ ਧਾਰਨਾ ਸਾਡੇ ਮਨ ਦੇ ਵਿੱਚ ਹਲੇ ਵੀ ਉਸੇ ਤਰ੍ਹਾਂ ਹੈ ਕਿ ਖੁੱਲੀਆਂ ਜ਼ਮੀਨਾਂ, ਖੁੱਲੇ ਸੁਭਾਅ ਵਾਲੇ ਮਨੁੱਖ ਤੇ ਹਮੇਸ਼ਾ ਮਾੜੀ ਧਿਰ ਦੇ ਨਾਲ ਖੜਨ ਵਾਲੇ ਉਹ ਮਨੁੱਖ, ਉਹ ਥਾਂ ਜਿਸ ਦੀ ਜ਼ਮੀਨ, ਹਵਾ, ਪਾਣੀ ਤੇ ਬੱਦਲ ਵੀ ਵੇਚ ਕੇ ਖਾਧੇ ਜਾ ਚੁੱਕੇ ਨੇ, ਅੱਜ ਉਸ ਪੰਜਾਬ ਨੂੰ ਵੇਖ ਕੇ ਜਿਹੜਾ ਕਵੀ ਮਨ ਹੈ ਉਹ ਕਿਸ ਤਰ੍ਹਾਂ ਤਕਲੀਫ ਦੇ ਵਿੱਚ ਹੈ। ਉਮੀਦ ਤੇ ਸੰਕਲਪ ਦੀ ਗੱਲ ਕਰਦੇ ਹਾਂ, ਕਵੀ ਆਪਣੀ ਕਵਿਤਾ 'ਚ ਗੱਲ ਕਰਦੇ ਨੇ ਕਿ ਤੇਰੇ ਘਰ ਤੇ ਮੇਰੇ ਘਰ ਹੋਵੇ ਚਾਨਣ। ਅਸੀਂ ਰੌਸ਼ਨੀਆਂ ਦਾ ਤਿਉਹਾਰ ਮਨਾਉਣ ਜਾ ਰਹੇ ਹਾਂ ਕੱਲ੍ਹ ਨੂੰ, ਤੇ ਬੜੇ ਢੁਕਵੇਂ ਸਮੇਂ ਤੇ ਇਹ ਗੱਲ ਹੋ ਰਹੀ ਹੈ ਕਿ ਤੇਰੇ ਘਰ ਤੇ ਮੇਰੇ ਘਰ ਹੋਵੇ ਚਾਨਣ, ਇਹੋ ਜਿਹੀ ਸਾਂਝੀ ਕੰਧ ਤੇ ਧਰਾਂ ਮੈਂ ਬਲਦਾ ਦੀਵਾ, ਉਹ ਪਵਿੱਤਰ ਥਾਂ ਲੱਭਦਾ। ਇੱਕ ਪਾਇਸ ਥਾਟ ਜਿਹੜਾ ਹੈ ਕਵੀ ਦੇ ਮਨ ਦਾ ਕਿ ਮੈਨੂੰ ਉਹ ਥਾਂ ਮਿਲੇ ਜਿਹਦੇ ਲਈ ਚਾ ਪੈਲੀ ਤਿਆਰ ਕਰਦਾ ਬੀਜਣ ਲਈ। ਵੱਤਰ ਧਰਤੀ ਵਿੱਚ ਜਦੋਂ ਪਹਿਲੀ ਮੁੱਠੀ ਬੀਜ ਦਾ ਛਿੱਟਾ ਦਿੰਦਾ ਤੇ ਉੱਚੀ ਉੱਚੀ ਬੋਲਦਾ ਚਿੜੀਆਂ ਜਨੌਰਾਂ ਨੂੰ, ਗਰੀਬ ਗੁਰਬਿਆਂ ਨੂੰ, ਹੇ ਵਾਹਿਗੁਰੂ ਇਸ ਵਿੱਚੋਂ ਪਹਿਲਾਂ ਇਹਨਾਂ ਨੂੰ ਦੇਵੀਂ, ਪਿੱਛੋਂ ਮੇਰੇ ਪਰਿਵਾਰ ਨੂੰ। ਜਦ ਫਸਲ ਵੱਢ ਕੇ ਬੋਹਲ ਲਾਉਂਦਾ ਤੇ ਛੱਜ ਵੀ ਥਾਪ ਦਿੰਦਾ, ਐਨ ਟੀਸੀ ਤੇ ਤੰਗਲੀ ਗੱਡਦਾ, ਤੱਕੜੀ ਦਾ ਪਹਿਲਾ ਧੜਾ ਤੋਲਣ ਤੇ ਬਰਕਤ ਸੱਚੇ ਪਾਤਸ਼ਾਹ ਦੀ ਆਖਦਾ, ਫਿਰ ਦੂਸਰਾ ਤੋਲ ਕੇ ਵਾਧੇ ਬੋਲਦਾ, ਅੱਗਿਓਂ ਗਿਣਤੀ ਸ਼ੁਰੂ ਕਰਦਾ, ਦਾਣਿਆਂ ਨਾਲ ਕੋਲ ਬੈਠੇ ਕਿਰਤੀਆਂ ਦੀਆਂ ਝੋਲੀਆਂ ਭਰਦਾ। ਉਦੋਂ ਬਾਲ ਮਨ ਨੂੰ ਪਤਾ ਨਾ ਲੱਗਦਾ। ਹੁਣ ਸਮਝ ਆਉਂਦੀ ਹੈ ਇਹ ਬਰਕਤਮਈ ਬੋਲ ਸਰਬ ਸਾਂਝੇ ਸਨ ਜੋ ਅੱਜ ਸਾਡੇ ਘਰਾਂ ਚੋਂ ਮਨਫੀ ਹੋ ਗਏ ਹਨ। ਸਭ ਕੁਝ ਹੁੰਦਿਆਂ ਸੁੰਦਿਆਂ ਵੀ ਘਰਾਂ ਵਿੱਚ ਬਰਕਤਾਂ ਨਹੀਂ ਰਹੀਆਂ। ਕਿੰਨੀ ਖੂਬਸੂਰਤ ਕਵਿਤਾ ਇਹ ਇਸ ਸੰਗ੍ਰਹਿ ਦੇ ਵਿੱਚ ਦਰਜ ਹੈ ਤੇ ਸਾਨੂੰ ਇਹ ਚੀਜ਼ ਕਿਤੇ ਨਾ ਕਿਤੇ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇਸ ਪੀੜ੍ਹੀ ਨੇ ਕੀ ਗਵਾ ਲਿਆ ਹੈ ਆਪਣੇ ਆਪ ਤੱਕ ਸੀਮਿਤ ਹੋ ਕੇ। ਤੇ ਜੇ ਅਸੀਂ ਇਸ ਬਰਕਤ ਵਾਲੇ ਸੋਚ ਨੂੰ, ਇਸ ਮੇਰੇ ਤੋਂ ਪਹਿਲਾਂ ਤੈਨੂੰ ਦੇਣ ਵਾਲੀ ਸੋਚ ਨੂੰ ਜੇ ਅਸੀਂ ਅਪਣਾ ਕੇ ਚੱਲੀਏ ਤਾਂ ਸ਼ਾਇਦ ਇਹ ਬਰਕਤਾਂ ਫੇਰ ਸਾਡੇ ਕੋਲ ਮੁੜ ਆਉਣਗੀਆਂ। ਇੱਕ ਸਿਰਾਂ ਦੀ ਫਸਲ ਕਵਿਤਾ ਦੇ ਵਿੱਚ ਇਸੇ ਤਰ੍ਹਾਂ ਦੀ ਉਮੀਦ ਦੀ ਕਿਰਨ ਸਾਨੂੰ ਨਜ਼ਰ ਆਉਂਦੀ ਹੈ, ਜਦੋਂ ਕਵੀ ਗੱਲ ਕਰਦਾ ਕਿ ਚੜ੍ਹਦਾ ਸੂਰਜ, ਚੜ੍ਹੇਗਾ ਸੂਰਜ ਉਹਨਾਂ ਦੀ ਰੱਤ ਵਰਗਾ ਜੋ ਚਾਨਣ ਲਈ ਹਨੇਰਿਆਂ 'ਚ ਕਤਲ ਹੋਏ। ਇਹ ਉਮੀਦ ਹੈ ਕਿ ਜਿਹੜੇ ਕਾਲੇ ਹਨੇਰਿਆਂ ਦੇ ਵਿੱਚ ਜਿਹੜੇ ਕਤਲ ਹੋਏ ਨੇ, ਜਿਹੜਾ ਕੱਲ੍ਹ ਨੂੰ ਸੂਰਜ ਚੜ੍ਹੇਗਾ ਉਹ ਉਹਨਾਂ ਦੀ ਰੱਤ ਦੇ ਰੰਗਾ ਹੋਏਗਾ। ਤੇ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਜਿਹੜੇ ਹਨੇਰਿਆਂ 'ਚ ਹੋਏ ਕਤਲ ਨੇ, ਅਸੀਂ ਉਹਨਾਂ ਦੇ ਇਵਜ਼ਾਨੇ ਦੇ ਵਿੱਚ ਕੱਲ੍ਹ ਨੂੰ ਆਉਣ ਵਾਲੇ ਸੂਰਜ ਨੂੰ ਰਤ ਰੰਗਾ ਬਣਾਉਣ ਦੀ ਕੋਸ਼ਿਸ਼ ਕਰੀਏ, ਅਸੀਂ ਲੈ ਕੇ ਆਈਏ, ਜੋ ਸਾਡੀਆਂ ਜ਼ਿੰਮੇਵਾਰੀਆਂ ਨੇ ਅਸੀਂ ਹੁਣ ਉਹਨਾਂ ਨੂੰ ਨਿਭਾਈਏ। ਤੇ ਉਹਦੇ ਨਾਲ ਹੀ ਉਹ ਗੱਲ ਕਰਦੇ ਨੇ ਕਿ ਦੀਵੇ ਨਜ਼ਮ ਦੇ ਵਿੱਚ ਹਨੇਰਾ ਆਪੇ ਭੱਜ ਜਾਵੇਗਾ, ਤੁਸੀਂ ਦੀਵੇ ਜਗਾ ਕੇ ਰੱਖਣਾ। ਉਮੀਦ ਦੀ ਇਹ ਜਿਹੜੀ ਗੱਲ ਹੈ, ਇਹ ਇਹ ਉਸ ਨਿਰਾਸ਼ਾ ਚੋਂ ਸਾਨੂੰ ਬਾਹਰ ਕੱਢ ਕੇ ਲੈ ਕੇ ਆਉਂਦੀ ਹੈ ਜਿੱਥੇ ਕਿਤੇ ਨਾ ਕਿਤੇ ਇਹ ਲੱਗਣ ਲੱਗ ਜਾਂਦਾ ਹੈ ਕਿ ਸਭ ਕੁਝ ਕੀ ਹੋ ਰਿਹਾ ਹੈ, ਕਿਸ ਪਾਸੇ ਜਾ ਰਹੇ ਹਾਂ ਅਸੀਂ, ਕਿਸ ਪਾਸੇ ਤੁਰ ਰਹੀ ਹੈ ਸਾਡੀ ਨਸਲ। ਤੇ ਕਵੀ ਇਹ ਜਦੋਂ ਕਹਿੰਦਾ ਹੈ ਕਿ ਹਨੇਰਾ ਆਪਣੇ ਆਪ ਭੱਜ ਜਾਵੇਗਾ, ਬਸ ਤੁਸੀਂ ਦੀਵੇ ਜਗਾ ਕੇ ਰੱਖਣਾ। ਸਾਡੀ ਜਿਹੜੀ ਇਹ ਜ਼ਿੰਮੇਵਾਰੀ ਹੈ ਦੀਵਿਆਂ ਨੂੰ ਜਗਾਉਣ ਦੀ, ਉਹ ਸਾਡੀ ਆਪਣੀ, ਸਾਡੀ ਸਭ ਦੀ ਜ਼ਿੰਮੇਵਾਰੀ ਹੈ। ਤੇ ਅਸੀਂ ਜੇ ਇਸ ਜ਼ਿੰਮੇਵਾਰੀ ਤੋਂ ਮੁਨਕਰ ਨਾ ਹੋਈਏ, ਇਸ ਜ਼ਿੰਮੇਵਾਰੀ ਤੋਂ ਭਾਜਵਾਦੀ ਨਾ ਹੋਈਏ, ਤਾਂ ਜ਼ਰੂਰ ਇਹ ਹਨੇਰਾ ਇੱਕ ਦਿਨ ਆਪਣੇ ਆਪ ਇਸ ਨੂੰ ਇੱਥੋਂ ਭੱਜਣਾ ਪਏਗਾ। ਤੇ ਇਸੇ ਉਮੀਦ ਦੀ ਕਵਿਤਾ ਦੇ ਵਿੱਚ ਉਹ ਗੱਲ ਕਰਦੇ ਨੇ ਕਿ ਪ੍ਰੇਮ ਖੇਡਣ ਦਾ ਚਾਅ ਜਿਨ੍ਹਾਂ ਦੀ ਰੱਤ ਵਿੱਚ ਸਾਰਾ, ਮਨੁੱਖਤਾ ਦੇ ਗੀਤ ਜਿਨ੍ਹਾਂ ਨੇ ਸਿਖਾਏ ਉਹ ਰਾਜ ਕਰ। ਤੇ ਸਾਡੇ ਪੁਰਖੇ ਉਹ ਨੇ ਜਿਨ੍ਹਾਂ ਨੇ ਸਾਨੂੰ ਮਨੁੱਖਤਾ ਦੇ ਗੀਤ ਸਿਖਾਏ। ਤੇ ਅਸੀਂ ਇਸ ਉਮੀਦ ਦੇ ਵਿੱਚ ਇੱਕ ਬਿਹਤਰ ਪੰਜਾਬ ਦੀ ਸਿਰਜਣਾ ਵੱਲ ਤੁਰ ਸਕਦੇ ਹਾਂ। ਅਗਲੀ ਜਿਹੜੀ ਗੱਲ ਹੈ ਉਹ ਅਤੀਤ ਤੇ ਵਰਤਮਾਨ ਦੇ ਵਿੱਚ ਡੋਲਦੇ ਮਨੁੱਖ ਦੀ ਗੱਲ ਹੈ। ਇਹ ਇਹ ਬੜੀ ਅਜੀਬ ਕਿਸਮ ਦੀ ਸਥਿਤੀ ਹੈ ਜਦੋਂ ਸਾਨੂੰ ਇਹ ਲੱਗਦਾ ਹੈ ਕਿ ਅਸੀਂ ਪਿੱਛੇ ਵੱਲ ਨੂੰ ਤੁਰ ਪਈਏ, ਉਸ ਪਾਸੇ ਨੂੰ ਜੋ ਬਹੁਤ ਬਹੁਤ ਬਿਹਤਰ ਸੀ, ਪਰ ਇਹ ਇਹ ਕਦੇ ਵੀ ਸੰਭਵ ਹੀ ਨਹੀਂ ਹੈ ਕਿ ਅਸੀਂ ਉਸ ਪਾਸੇ ਤੁਰ ਪਈਏ। ਹਾਂ, ਉਸ ਸਮੇਂ ਨੂੰ ਯਾਦ ਕਰਦੇ ਹਾਂ, ਉਸ ਤੋਂ ਇੱਕ ਨਵੀਂ ਊਰਜਾ ਲੈ ਕੇ ਅਸੀਂ ਅੱਗੇ ਨੂੰ ਤੁਰ ਸਕਦੇ ਹਾਂ। ਤੇ ਕਵੀ ਜਦੋਂ ਮੁੱਦਤ ਬਾਅਦ ਪਿੰਡ ਮੁੜਿਆ, ਪਿੰਡ ਜੋ ਛੱਡ ਆਇਆ ਸੀ ਉਹ ਪੁਰਾਣੇ ਨਿਸ਼ਾਨ ਨਹੀਂ ਮਿਲੇ। ਜੇ ਅਸੀਂ ਅਤੀਤ ਵੱਲ ਨੂੰ ਤੁਰਦੇ ਵੀ ਹਾਂ ਤਾਂ ਸਾਨੂੰ ਉਹ ਨਿਸ਼ਾਨ ਜਿਹੜੇ ਅਸੀਂ ਛੱਡ ਕੇ ਆਏ ਹਾਂ ਪਿੱਛੋਂ ਨਹੀਂ ਮਿਲਦੇ। ਤੇ ਇਹ ਨਾ ਮਿਲਣਾ ਹੀ ਸਾਨੂੰ ਅੱਗੇ ਵੱਲ ਵੱਧਦੇ ਰਹਿਣ ਲਈ ਪ੍ਰੇਰਨਾ ਦਿੰਦਾ ਹੈ ਤੇ ਇਸੇ ਨਾ ਮਿਲਣ ਨੇ ਹੀ ਸਾਨੂੰ ਅੱਗੇ ਵੱਲ ਤੋਰੀ ਰੱਖਣਾ ਹੈ। ਭਾਵੇਂ ਅਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਅੰਦਰੋਂ ਕੱਢ ਨਹੀਂ ਸਕਦੇ, ਪਰ ਇਹਨਾਂ ਦੀ ਊਰਜਾ ਹੀ ਸਾਨੂੰ ਅੱਗੇ ਵੱਲ ਲੈ ਕੇ ਜਾਏਗੀ। ਧੰਮੀ ਵੇਲੇ ਕਰਦੇ ਹਰਨਾਲੀਆਂ, ਦੁੱਧ ਰਿੜਕਦੀਆਂ ਸੁਆਣੀਆਂ, ਹੱਥਾਂ ਵਿੱਚ ਫੜੀਆਂ ਪੁਰਾਣੀਆਂ, ਕਿਸਾਨ ਨਹੀਂ ਮਿਲੇ। ਇਹਨਾਂ ਦਾ ਨਾ ਮਿਲਣਾ ਵੀ ਸਾਨੂੰ ਊਰਜਾ ਨਾਲ ਭਰਪੂਰ ਕਰਕੇ ਅੱਗੇ ਵੱਲ ਨੂੰ ਲੈ ਕੇ ਤੁਰੇਗਾ। ਤੇ ਇੱਕ ਕਵਿਤਾ ਇਹ ਮੇਰਾ ਪਿੰਡ ਹੈ, ਜਦੋਂ ਕਵੀ ਗੱਲ ਕਰਦਾ ਤਾਂ ਉਹਨੂੰ ਉਹ ਜਿਹੜਾ ਉਸ ਅਤੀਤ ਵੱਲ ਨੂੰ ਉਹਦੇ ਵੱਧਦੇ ਹੋਏ ਕਦਮ ਜਿਹੜੇ ਨੇ ਉਹ ਫੇਰ ਸਾਨੂੰ ਨਜ਼ਰ ਆਉਂਦੇ ਨੇ ਇਸ ਕਵਿਤਾ ਦੇ ਵਿੱਚੋਂ ਕਿ ਮੇਰਾ ਪਿੰਡ ਹੈ ਜਿੱਥੇ ਮੈਂ ਖੜਾ ਹਾਂ, ਇੱਥੇ ਇੱਕ ਰੁੱਖ ਹੁੰਦਾ ਸੀ, ਇਸ ਰੁੱਖ ਹੇਠਾਂ ਇੱਕ ਮਨੁੱਖ ਹੁੰਦਾ ਸੀ, ਤੇ ਇਹ ਬਾਤ ਤੁਰਦੀ ਜਾਂਦੀ ਹੈ।
ਉਸ ਬਾਤ ਦੇ ਨਾਲ ਨਾਲ ਇਹ ਲੱਗਦਾ ਕਿ ਅਸੀਂ ਵੀ ਤੁਰ ਪਏ ਹਾਂ ਉਸ ਪਿੰਡ ਵੱਲ ਨੂੰ, ਉਸ ਪਿੰਡ ਦੇ ਉਹਨਾਂ ਮਨੁੱਖਾਂ ਵੱਲ ਨੂੰ ਜਿਨ੍ਹਾਂ ਦੀ ਬਾਤ ਕਵੀ ਇਸ ਕਵਿਤਾ ਦੇ ਵਿੱਚ ਪਾ ਰਿਹਾ ਹੈ। ਇੱਕ ਖੂਬਸੂਰਤ ਰਚਨਾ ਦੇ ਨਾਲ ਇੱਕ ਪਿੰਡ ਦੀ ਤਸਵੀਰ ਸਿਰਜ ਦਿੰਦਾ ਹੈ ਸਾਡੇ ਸਾਹਮਣੇ, ਤੇ ਉਸ ਤਸਵੀਰ ਦਾ ਹਿੱਸਾ ਅਸੀਂ ਆਪ ਕਦੋਂ ਬਣ ਜਾਂਦੇ ਹਾਂ ਕਵਿਤਾ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਲੱਗਦਾ। ਇੱਕ ਕਵਿਤਾ ਜਿਹੜੀ ਹੈ ਉਹ ਹੈ ਵਿਦਾ ਹੋ ਗਏ। ਇਸ ਦੇ ਵਿੱਚ ਵੀ ਕਵੀ ਦੇ ਜਿਹੜੇ ਕਦਮ ਨੇ ਉਹ ਲੱਗਦਾ ਕਿ ਅਤੀਤ ਵੱਲ ਨੂੰ ਕਿਤੇ ਜਾ ਰਹੇ ਨੇ। ਹੌਲੀ ਹੌਲੀ ਮੇਰੇ ਪਿੰਡੋਂ ਵੱਡੇ ਰੁੱਖ ਤੇ ਮਨੁੱਖ ਵਿਦਾ ਹੋ ਰਹੇ। ਇਹ ਵੱਡੇ ਰੁੱਖ ਤੇ ਮਨੁੱਖ ਮੇਰੇ ਪਿੰਡੋਂ ਹੀ ਨਹੀਂ, ਮੇਰੇ ਇਸ ਧਰਤੀ ਦੇ ਉੱਤੋਂ ਹੀ ਵਿਦਾ ਹੋ ਰਹੇ ਨੇ। ਤੇ ਇਹਨਾਂ ਵੱਡੇ ਰੁੱਖਾਂ ਤੇ ਮਨੁੱਖਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਹੈ ਉਹ ਇਹੀ ਹੋਵੇਗੀ ਕਿ ਹੁਣ ਉਹਨਾਂ ਵੱਡੇ ਮਨੁੱਖਾਂ ਤੇ ਰੁੱਖਾਂ ਵਰਗੇ ਅਸੀਂ ਬਣਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਤੋਂ ਮਗਰੋਂ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਉਹ ਵੀ ਵੱਡੇ ਮਨੁੱਖਾਂ ਤੇ ਰੁੱਖਾਂ ਦੇ ਤੌਰ ਤੇ ਸਾਨੂੰ ਯਾਦ ਕਰਨ। ਇਹ ਝਲਕ ਜਿਹੜੀ ਹੈ ਇਸ ਕਵਿਤਾ ਦੇ ਵਿੱਚੋਂ ਸਾਨੂੰ ਨਜ਼ਰ ਆਉਂਦੀ ਹੈ। ਤੇ ਉਸੇ ਤਰ੍ਹਾਂ ਜਿਹੜਾ ਅਤੀਤ ਤੋਂ ਵਰਤਮਾਨ, ਵਰਤਮਾਨ ਤੋਂ ਅਤੀਤ ਦੇ ਵਿੱਚ ਜਿਹੜਾ ਇੱਕ ਡੋਲਦਾ ਹੋਇਆ ਮਨੁੱਖ ਹੈ ਸਾਨੂੰ ਉਹ ਨਜ਼ਰ ਆਉਂਦਾ ਹੈ। ਤੇ ਜਦੋਂ ਕਵੀ ਗੱਲ ਕਰਦਾ, ਤ੍ਰਿੰਜਣਾ ਦੇ ਗੀਤ ਲੰਮੇ, ਘੋੜੀਆਂ ਸੁਹਾਗ ਮੁੱਕੇ, ਰਬਾਬ ਦੀਆਂ ਤਾਰਾਂ ਨੂੰ ਵੀ ਕੱਸਦਾ ਨਾ ਕੋਈ। ਫੇਰ ਕਿਤੇ ਨਾ ਕਿਤੇ ਨੋਸਟੈਲਜੀਆ ਜਿਹੜਾ ਹੈ, ਸਾਨੂੰ ਜਿਹੜੀ ਫੀਲਿੰਗ ਹੈ ਕਿ ਸਾਡੇ ਪਿਛੋਕੜ ਦੇ ਵਿੱਚ ਜੋ ਪਿਆ ਸੀ ਉਹ ਹੁਣ ਹੈ ਨਹੀਂ, ਤੇ ਹੁਣ ਉਹ ਨਾ ਹੋਣ ਦੇ ਬਾਵਜੂਦ ਜੋ ਹੁਣ ਸਾਡੇ ਕੋਲ ਹੈ ਅਸੀਂ ਉਸ ਨੂੰ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੇ ਖਾਲੀਪਣ ਨੂੰ ਭਰਨ ਦੇ ਲਈ ਵਰਤ ਸਕਦੇ ਹਾਂ, ਉਹ ਇਹ ਕਵਿਤਾ ਸਾਨੂੰ ਸਿਖਾਉਂਦੀ ਹੈ। ਤੇ ਇੱਕ ਵਕਤ ਨਾਂ ਦੀ ਕਵਿਤਾ ਦੇ ਵਿੱਚ ਜਦੋਂ ਕਵੀ ਗੱਲ ਕਰਦਾ ਕਿ ਵਕਤ ਬਦਲਿਆ ਹੁਣ ਉਮਰਾਂ ਦਾ ਇੰਤਜ਼ਾਰ ਕੌਣ ਕਰੇ, ਸੁੰਨੇ ਪੱਤਣ ਦਰਿਆਵਾਂ ਦੇ ਖੂਹਾਂ ਤੋਂ ਪਾਣੀ ਕੌਣ ਭਰੇ। ਅਤੀਤ ਦੀਆਂ ਜਿਹੜੀਆਂ ਇਹ ਗੱਲਾਂ ਨੇ ਉਹਨਾਂ ਬਾਰੇ ਕਵੀ ਜਿਹੜਾ ਹੈ ਉਹ ਆਪਣੇ ਆਪ ਨੂੰ ਮੁਖਾਤਬ ਹੁੰਦਾ ਹੈ। ਪਰ ਵਕਤ ਦੇ ਬਦਲਣ ਦੇ ਨਾਲ ਨਾਲ ਸਾਡੀ ਜਿਹੜੀ ਜ਼ਿੰਦਗੀ ਹੈ ਉਹਨੇ ਖੜੋਤ ਦੇ ਵਿੱਚ ਨਹੀਂ ਆਉਣਾ, ਉਸਨੇ ਇੱਕ ਵੱਖਰੇ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਨੂੰ ਇਸ ਲੀਹੇ ਤੋਰੀ ਰੱਖਣਾ ਹੈ। ਦਹਿਸ਼ਤ ਦਾ ਸੰਕਲਪ ਇਸ ਕਵਿਤਾ, ਇਸ ਕਿਤਾਬ ਦੀਆਂ ਕਵਿਤਾਵਾਂ ਦੇ ਵਿੱਚੋਂ ਸਾਨੂੰ ਕਾਫੀ ਦੇਖਣ ਨੂੰ ਮਿਲਦਾ ਹੈ। ਜਿਵੇਂ ਖਾਰਾ ਸਾਹਿਬ ਦੀ ਜ਼ਿੰਦਗੀ ਬਾਰੇ ਗੱਲਾਂ ਕੀਤੀਆਂ ਨੇ ਇੱਥੇ ਵਿਦਵਾਨਾਂ ਨੇ, ਤੇ ਉਹ ਇਹ ਸਾਰਾ ਕੁਝ ਉਹਨਾਂ ਨੇ ਆਪਣੇ ਹੱਡਾਂ ਤੇ ਹੰਢਾਇਆ। ਇਕੱਲੇ ਉਹਨਾਂ ਨੇ ਹੀ ਨਹੀਂ, ਮੈਨੂੰ ਲੱਗਦਾ ਸਾਡੇ ਚੋਂ ਹਰ ਇੱਕ ਨੇ, ਜਿੰਨੇ ਅਸੀਂ ਇੱਥੇ ਬੈਠੇ ਹਾਂ, ਹਰ ਇੱਕ ਨੇ ਇਹ ਸਭ ਕੁਝ ਆਪਣੇ ਹੱਡਾਂ ਤੇ ਹੰਢਾਇਆ ਹੈ। ਇਹ ਲਹਿਰਾਂ ਜਿਹੜੀਆਂ ਨੇ ਜਿਸ ਤਰੀਕੇ ਦੇ ਨਾਲ ਇਹ ਪੰਜਾਬ ਨੂੰ ਝੰਜੋੜਿਆ ਗਿਆ ਹੈ ਇਹਨਾਂ ਦੇ ਨਾਲ, ਉਹ ਕਿਸ ਤਰ੍ਹਾਂ ਦਾ ਪੰਜਾਬ ਸਾਡੇ ਸਾਹਮਣੇ ਬਣ ਕੇ ਆਉਂਦਾ ਹੈ ਤੇ ਕਿਸ ਤਰ੍ਹਾਂ ਦੇ ਮਨੁੱਖ ਜਿਹੜੇ ਨੇ ਇਹਦੇ ਵਿੱਚੋਂ ਸਾਡੇ ਕੋਲ ਆਉਂਦੇ ਨੇ, ਤਾਂ ਸਾਨੂੰ ਕਦੇ ਕਦੇ ਲੱਗਦਾ ਕਿ ਸਾਰਾ ਕੁਝ ਖਿੱਲਰ ਗਿਆ।
ਇਹ ਕਵਿਤਾ ਜਿਹੜੀ ਹੈ, ਖੌਫਜ਼ਦਾ ਲੋਕ ਜਦੋਂ ਗੱਲ ਕਰਦੇ ਨੇ, ਉਹ ਜਦੋਂ ਵੀ ਆਉਂਦੇ ਨੇ ਸਾਡੇ ਘਰਾਂ 'ਚ ਦਰਾਂ ਤੇ ਦਸਤਕ ਨਹੀਂ ਕਰਦੇ, ਟੱਪ ਆਉਂਦੇ ਨੇ ਕੰਧਾਂ ਕੋਠੇ ਤੇ ਪਲਾਂ ਵਿੱਚ ਹੀ ਫੈਲਾ ਦਿੰਦੇ ਨੇ ਦਹਿਸ਼ਤ ਦੀ ਕਾਲਖ। ਇੱਕ ਅਜੀਬ ਕਿਸਮ ਦਾ ਮਾਹੌਲ ਜਿਹੜਾ ਹੈ ਉਹ ਸਿਰਜ ਦਿੰਦੀ ਹੈ ਇਹ ਕਵਿਤਾ। ਉਹਨਾਂ ਤੋਂ ਡਰਦੇ ਡੰਗਰ ਤੁੜਵਾ ਕੇ, ਰੱਸੇ ਪਟਾ ਕੇ ਕਿੱਲੇ ਭੱਜ ਜਾਂਦੇ ਨੇ ਘਰਾਂ ਤੋਂ ਦੂਰ। ਵਰਦੀ ਦੇ ਰੰਗਾਂ ਦੀ ਪਛਾਣ ਹੈ ਡੰਗਰਾਂ ਨੂੰ। ਕਿੱਡੀ ਸੰਕੇਤਕ ਭਾਸ਼ਾ ਦੇ ਵਿੱਚ ਕਵੀ ਗੱਲ ਕਰ ਰਿਹਾ ਹੈ ਤੇ ਮੈਨੂੰ ਲੱਗਦਾ ਕਿ ਹਰ ਇੱਕ ਦੀ ਹਿੰਮਤ ਹੀ ਨਹੀਂ ਪੈਂਦੀ ਇਸ ਗੱਲ ਨੂੰ ਕਰਨ ਦੀ। ਤੇ ਹੁਣ ਸਮਝਣ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਪਾਠਕ ਦੀ ਹੈ ਕਿ ਗੱਲ ਕਿੱਥੇ ਕੀਤੀ ਜਾ ਰਹੀ ਹੈ, ਕਿਸ ਨੂੰ ਮੁਖਾਤਬ ਹੈ ਕਵੀ ਇਸ ਦੇ ਵਿੱਚ। ਦਹਿਸ਼ਤ ਨਾਂ ਦੀ ਹੀ ਇੱਕ ਇਸੇ ਟਾਈਟਲ ਦੇ ਅਧੀਨ ਇੱਕ ਕਵਿਤਾ ਹੈ ਜਿਸ ਦੇ ਵਿੱਚ ਕਵੀ ਗੱਲ ਕਰਦਾ ਕਿ ਹੁਣ ਮੇਰੇ ਘਰ ਦਾ ਬੂਹਾ ਨਹੀਂ ਖੁੱਲ੍ਹਦਾ, ਹੁਣ ਤਾਂ ਤੇਰੀ ਇੱਕ ਨਿੱਕੀ ਜਿਹੀ ਦਸਤਕ ਨਾਲ ਹੀ ਕੰਬ ਜਾਂਦੀਆਂ ਨੇ ਘਰ ਦੀਆਂ ਕੰਧਾਂ, ਸੁੰਗੜ ਜਾਂਦਾ ਹੈ ਘਰ ਦਾ ਹਨੇਰਾ ਚੀਤਾਂ ਚੋਂ ਆਉਂਦੀ ਤੇਜ਼ ਰੌਸ਼ਨੀ ਤੋਂ ਡਰ ਕੇ। ਕੀ ਦੱਸਾਂ ਪਿੰਡ ਦਾ ਹਾਲ ਕਿ ਹੁਣ ਤਾਂ ਗਲੀ 'ਚ ਵੰਗਾਂ ਦਾ ਹੋਕਾ ਸੁਣ ਕੇ ਵੀ ਬੂਹੇ ਵੱਲ ਨਹੀਂ ਭੱਜਦੀਆਂ ਕੁੜੀਆਂ। ਸੱਚ ਜਾਣੀ ਸੱਚ ਦੱਸਾਂ ਤੇਰੇ ਆਉਣ ਦਾ ਚਾਅ ਹੀ ਨਹੀਂ ਚੜ੍ਹਦਾ। ਕਿੰਨੀ ਅਜੀਬ ਹਾਲਤ ਹੈ ਮਨੁੱਖੀ ਮਨ ਦੀ ਕਿ ਜਦੋਂ ਉਹ ਜਿਸ ਦੀ ਵਰ੍ਹਿਆਂ ਤੋਂ ਲੰਮੀ ਉਡੀਕ ਹੈ ਜ਼ਿੰਦਗੀ ਜਿੰਨੀ, ਉਸਦੇ ਆਉਣ ਦਾ ਚਾਅ ਨਾ ਚੜ੍ਹੇ, ਕਿੰਨਾ ਖੌਫਜ਼ਦਾ ਮਨ ਉਹ ਹੋਏਗਾ, ਕਿੰਨੀ ਦਹਿਸ਼ਤ ਦੀ ਕਾਲਖ ਉਸਦੇ ਆਲੇ ਦੁਆਲੇ ਫੈਲੀ ਹੋਈ ਹੋਵੇਗੀ। ਸਰਕਾਰ ਤੇ ਤੰਜ਼ ਕਰਦੀਆਂ ਕਵਿਤਾਵਾਂ ਵੀ ਸਾਨੂੰ ਇਸ ਕਿਤਾਬ ਦੇ ਵਿੱਚੋਂ ਮਿਲਦੀਆਂ ਨੇ। ਲੱਗਦਾ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ, ਕਿੰਨੇ ਵਧੀਆ ਸ਼ਬਦਾਂ ਦੇ ਨਾਲ ਜਿਹੜਾ ਕਵੀ ਹੈ ਉਹ ਸਟਾਈਲ ਕਰ ਰਿਹਾ ਇਹਨਾਂ ਤੇ। ਸਰਕਾਰ ਦੇ ਦਰਬਾਰ ਵਿੱਚ ਹਰ ਪਲ ਜ਼ਿਕਰ ਉਹਦੇ ਦਰਦ ਦਾ ਹੁੰਦਾ, ਚੱਲਦਾ ਰਿਹਾ ਫਿਰ ਵੀ ਕਿਉਂ ਖੁਦਕੁਸ਼ੀਆਂ ਦਾ ਦੌਰ। ਰੁੱਖ ਤੇ ਕੁੱਖ ਨੂੰ ਬਚਾਉਣ ਦਾ ਜ਼ਿਕਰ ਹਰ ਮਹਿਫਿਲ 'ਚ ਹੈ, ਕਤਲ ਰੁੱਖ ਤੇ ਕੁੱਖ ਦਾ ਫਿਰ ਵੀ ਹੁੰਦਾ ਰਿਹਾ। ਸਿਆਸਤ ਗੱਲ ਕਰਦੀ ਹੈ, ਇਹਨਾਂ ਦੀ ਹਮੇਸ਼ਾ ਬਾਤ ਪਾਉਂਦੀ ਹੈ, ਪਰ ਇਹ ਕਤਲ ਹਲੇ ਵੀ ਜਾਰੀ। ਤੇ ਇਹ ਕਵੀ ਕਿੰਨੇ ਸਪਸ਼ਟ ਸ਼ਬਦਾਂ ਦੇ ਵਿੱਚ, ਕਿੰਨੇ ਸੋਹਣੇ ਤਰੀਕੇ ਨਾਲ ਇਹ ਗੱਲ ਸਾਡੇ ਕੋਲ ਲੈ ਕੇ ਆਉਂਦਾ ਹੈ। ਤੇ ਇਹ ਜੋ ਸਰਹੱਦਾਂ ਤੇ ਨੱਚਦੀ ਜੰਗ ਹੈ, ਸੁਣਿਆ ਕਿਤੇ ਚੜ੍ਹਿਆ ਹੋਇਆ ਚੋਣਾਂ ਦਾ ਰੰਗ ਹੈ। ਇਹ ਹੁਣ ਦੀ ਹੀ ਨਹੀਂ, ਪਿਛਲੇ ਕਿੰਨੇ ਸਮੇਂ ਤੋਂ ਅਸੀਂ ਇਹਨਾਂ ਚੀਜ਼ਾਂ ਨੂੰ ਦੇਖ ਰਹੇ ਹਾਂ ਕਿ ਸਰਹੱਦਾਂ ਤੇ ਨੱਚਦੀ ਹੋਈ ਜਿਹੜੀ ਜੰਗ ਹੈ ਉਹ ਉਸ ਚੀਜ਼ ਦੀ ਪਹਿਲ ਹੁੰਦੀ ਹੈ ਜਿਹੜਾ ਰੰਗ ਚੋਣਾਂ ਦਾ ਸਾਡੇ ਕੋਲ ਆਉਣਾ। ਇਸ ਦੇ ਨਾਲ ਹੀ ਕੁਝ ਕਵਿਤਾਵਾਂ ਨੇ ਜਿਹੜੀਆਂ ਇਸ਼ਕ ਦੇ ਵਲਵਲਿਆਂ ਦੀ ਬਾਤ ਪਾਉਂਦੀਆਂ ਨੇ। ਬਾਤਰੰਨੁਮ ਇੱਕ ਗਾਈ ਗਈ ਇੱਥੇ ਰਚਨਾ ਸੀ, ਨਿੰਮੀ ਨਿੰਮੀ ਤਾਰਿਆਂ ਦੀ ਲੋ। ਜਦੋਂ ਮੈਨੂੰ ਲੱਗਦਾ ਕਿ ਇਹ ਕਵਿਤਾ ਇੱਕ ਲੋਕ ਗੀਤ ਦੇ ਨੇੜੇ ਹੋ ਜਾਂਦੀ। ਇਹ ਅਗਲੀ ਜਿਹੜੀ ਗੱਲ ਹੈ ਉਹ ਤੁਹਾਡੇ ਤੇ ਹੈ ਕਿ ਇਸ ਖੂਬਸੂਰਤ ਕਿਤਾਬ ਨੂੰ ਵਧੀਆ ਤਰੀਕੇ ਦੇ ਨਾਲ ਪੜ੍ਹੋ। ਮੈਂ ਉਮੀਦ ਕਰਦੀ ਹਾਂ ਕਿ ਬਹੁਤ ਵੱਖਰੇ ਤਰੀਕੇ ਦੇ ਨਾਲ ਨਜ਼ਮ ਨੂੰ, ਬਹੁਤ ਵੱਖਰੇ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਨੂੰ ਤੁਸੀਂ ਸਮਝਣ ਯੋਗ ਹੋਵੋਗੇ। ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।